ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Charanjit Kang। ਦੋਸਤੋ, Kaur Buttars ਪ੍ਰੋਡਕਸ਼ਨ ਦੀ ਇੱਕ ਪੰਜਾਬੀ ਫੀਚਰ ਫਿਲਮ ਤਾਰੋਂ ਪਾਰ, ਜਿਹੜੀ ਕਿ 31 ਮਾਰਚ ਯਾਨੀ ਕਿ ਕੱਲ ਰਿਲੀਜ਼ ਹੋ ਚੁੱਕੀ ਹੈ। ਫਿਲਮ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਸਾਰੇ ਫੋਨ ਮੈਸੇਜ ਸਾਡੇ ਤੱਕ ਪਹੁੰਚੇ, ਜਿਹਦੇ ਵਿੱਚ ਸਭ ਨੇ ਸਾਨੂੰ ਇੱਕ ਹੱਲਾਸ਼ੇਰੀ, ਦਲੇਰੀ ਔਰ ਅੱਗੇ ਵੀ ਕੰਮ ਕਰਨ ਦੀ ਜਿਹੜੀ ਪ੍ਰੇਰਨਾ ਸਾਨੂੰ ਦਿੱਤੀ। ਜਿਨ੍ਹਾਂ ਦੋਸਤਾਂ ਨੇ ਇਹ ਫਿਲਮ ਹਜੇ ਨਹੀਂ ਦੇਖੀ ਜਾਂ ਜਿਨ੍ਹਾਂ ਤੱਕ ਪਹੁੰਚਦੀ ਨਹੀਂ ਹੋਈ, ਕਿਰਪਾ ਕਰਕੇ ਉਹ ਇਸ ਫਿਲਮ ਨੂੰ ਜ਼ਰੂਰ ਦੇਖਣ। ਜਿਨ੍ਹਾਂ ਕੋਲ CHAUPAL ਦੀ ਜਿਹੜੀ ਹੈ ਸਬਸਕ੍ਰਿਪਸ਼ਨ ਨਹੀਂ ਹੈਗੀ, ਉਹ ਜ਼ਰੂਰ ਲੈ ਲੈਣ, ਕਿਉਂਕਿ CHAUPAL ਇੱਕ ਅਜਿਹੀ ਐਪ ਹੈ ਜਿਸ ਨੇ ਪੰਜਾਬੀ ਅਤੇ ਪੰਜਾਬੀਅਤ ਨੂੰ, ਪੰਜਾਬੀ ਫਿਲਮਾਂ ਦੇ ਇੱਕ ਮਿਆਰ ਨੂੰ ਬਹੁਤ ਉੱਚਾ ਕੀਤਾ। ਜੇ ਅਸੀਂ ਕਿਸੇ ਵੀ ਪਾਇਰੇਟਡ ਕੋਈ ਲਿੰਕ ਹੈ, ਕੋਈ ਐਪ ਹੈ, ਉਹਦੇ ਉੱਪਰ ਜਾ ਕੇ ਇਸ ਫਿਲਮ ਨੂੰ ਦੇਖਦੇ ਹਾਂ, ਕਿਸੇ ਵੀ ਫਿਲਮ ਨੂੰ ਦੇਖਦੇ ਹਾਂ, ਤਾਂ ਸਭ ਤੋਂ ਪਹਿਲਾਂ ਨੁਕਸਾਨ ਉਸ ਪ੍ਰੋਡਿਊਸਰ ਦਾ ਹੁੰਦਾ ਹੈ ਜਿਸ ਪ੍ਰੋਡਿਊਸਰ ਨੇ ਆਪਣਾ ਘਰ-ਬਾਰ, ਆਪਣੀ ਮਿਹਨਤ ਦਾ ਪੈਸਾ ਉਸ ਫਿਲਮ ਤੇ ਲਾਇਆ ਹੁੰਦਾ ਹੈ, ਤੇ ਉਹਦੇ ਵਿੱਚ ਜਿਹੜੀ ਚੋਰ ਬਜ਼ਾਰੀ ਕਰਨ ਵਾਲੇ ਲੋਕ ਨੇ ਉਹ ਆਪਣਾ ਫਾਇਦਾ ਚੱਕ ਜਾਂਦੇ ਆ। ਤੇ ਫਿਰ ਕੋਈ ਵੀ ਪ੍ਰੋਡਿਊਸਰ ਜਦੋਂ ਉਹਦੇ ਪੈਸੇ ਪੂਰੇ ਨਹੀਂ ਹੁੰਦੇ, ਉਹਦੀ ਰਿਕਵਰੀ ਨਹੀਂ ਹੁੰਦੀ, ਤਾਂ ਉਹਦੇ ਲਈ ਅੱਗੇ ਇੱਕ ਚੰਗੀ ਫਿਲਮ ਬਣਾਉਣਾ, ਤੁਹਾਡੇ ਤੱਕ ਇੱਕ ਚੰਗੀ ਫਿਲਮ ਲੈ ਕੇ ਆਉਣਾ, ਚੰਗੀਆਂ ਚੀਜ਼ਾਂ ਲੈ ਕੇ ਆਉਣਾ, ਉਹਦੇ ਲਈ ਫਿਰ ਬਹੁਤ ਮੁਸ਼ਕਲ ਹੋ ਜਾਂਦਾ। ਸੋ ਦੋਸਤੋ, CHAUPAL ਦੇ ਉੱਪਰ ਜਿਹੜੀ ਇਹ ਸਾਡੀ ਫਿਲਮ ਹੈ, ਇਹ ਰਿਲੀਜ਼ ਹੋ ਚੁੱਕੀ ਹੈ। ਫਿਲਮ ਦਾ ਨਾਂ ਤਾਰੋਂ ਪਾਰ। ਬਹੁਤ ਸੋਹਣੀ ਦੋਹਾਂ ਪੰਜਾਬਾਂ ਦੇ ਪਿਆਰ ਔਰ ਸਾਂਝ ਦੀ ਕਹਾਣੀ ਹੈ, ਇੱਕ ਰੋਮਾਂਟਿਕ ਮੂਵੀ ਹੈ। ਇੱਕ ਪੰਜਾਬੀ ਫਿਲਮ ਤੋਂ ਤੁਸੀਂ ਜੋ ਵੀ ਉਮੀਦ ਕਰ ਸਕਦੇ ਹੋ, ਜੋ ਤੁਸੀਂ ਇੱਕ ਪੰਜਾਬੀ ਫਿਲਮ ਦੇ ਵਿੱਚ ਚਾਹੁੰਦੇ ਹੋ, ਉਹ ਹਰ ਤਰ੍ਹਾਂ ਦਾ ਜਿਹੜਾ ਮੈਟਰ ਹੈ, ਹਰ ਤਰ੍ਹਾਂ ਦੀ ਜਿਹੜੀ ਇੰਟਰਟੇਨਮੈਂਟ ਆ, ਤੁਹਾਨੂੰ ਇਸ ਫਿਲਮ ਦੇ ਵਿੱਚ ਮਿਲੂਗਾ। ਸੋ ਦੋਸਤੋ, ਫੇਰ ਤੋਂ ਮੈਂ ਕਹਿ ਰਿਹਾ ਕਿ ਜੋ ਵੀ ਜਿਨ੍ਹਾਂ ਕੋਲ CHAUPAL ਦੀ ਸਬਸਕ੍ਰਿਪਸ਼ਨ ਹੈ ਨਹੀਂ ਗੀ, ਪਲੀਜ਼ ਉਹ ਲੈ ਲੈਣ ਔਰ ਉਸ ਦੇ ਉੱਤੇ ਇਸ ਫਿਲਮ ਨੂੰ ਦੇਖਣ, ਆਪਣੇ ਪਰਿਵਾਰ ਨੂੰ ਦਿਖਾਉਣ, ਆਪਣੇ ਰਿਸ਼ਤੇਦਾਰਾਂ ਨੂੰ ਦਿਖਾਉਣ। ਉਹਨਾਂ ਤੱਕ ਵੀ ਇਹ ਜਿਹੜਾ ਸਾਡਾ ਮੈਸੇਜ ਆ, ਸਾਡੀ ਬੇਨਤੀ ਹੈ, ਪਹੁੰਚਦੀ ਕਰਿਓ, ਤਾਂ ਜੋ ਜੇ ਇਸ ਫਿਲਮ ਤੋਂ ਸਾਨੂੰ, ਜਿਵੇਂ ਤੁਸੀਂ ਕੱਲ ਤੋਂ ਬਹੁਤ ਸਾਰੇ ਫੋਨ ਆਏ ਆ, ਤੁਸੀਂ ਸਾਨੂੰ ਹੱਲਾਸ਼ੇਰੀ ਦੇ ਰਹੇ ਹੋ, ਤਾਂ ਅੱਗੇ ਇਸੇ ਹੱਲਾਸ਼ੇਰੀ ਦੀ ਬਦੌਲਤ ਹੀ ਅਸੀਂ ਅੱਗੇ ਹੋਰ ਵੀ ਚੰਗਾ ਕੰਮ ਕਰ ਸਕਦੇ ਹਾਂ। ਸੋ ਧੰਨਵਾਦ, ਸ਼ੁਕਰੀਆ।